ਪੰਜਾਬ ਦੀ ਉਹ ਸਭ ਤੋਂ ਵੱਡੀ ਫੈਕਟਰੀ ਲੈ ਕੇ ਆਏ ਆ ਜਿਹੜੀ ਗਲੋਬਲੀ ਪੂਰੀ ਦੁਨੀਆ ਤੱਕ ਆਪਣਾ ਫਰਨੀਚਰ ਪਹੁੰਚਾਉਂਦੀ ਹੈ।
ਜਿੰਨਾ ਵੀ ਫਰਨੀਚਰ ਵੇਚਦੇ ਆ, ਦਸ ਸਾਲ ਦੀ ਕੰਪਲੀਟ ਗਾਰੰਟੀ ਕਸਟਮਰ ਨੂੰ ਦਿੰਦੇ ਆ। ਕਸਟਮਰ ਨੂੰ ਆਪਾਂ ਇਹ ਕਹਿੰਦੇ ਵੀ ਘਰੇ ਲਿਜਾ ਕੇ ਵੀ ਤੁਸੀਂ ਸਾਲ ਬਾਅਦ ਵੀ ਕਿਸੇ ਮਿਸਤਰੀ ਨੂੰ ਚੈੱਕ ਕਰਾ ਲਿਆ ਜੇ, ਵੀ ਸਾਡੀ ਕਈ ਗੱਲ 'ਚ ਫਰਕ ਆ ਜਾਵੇ ਹਨਾ, ਵੀ ਉਹ ਕਹਿ ਦੇਵੇ ਯਾਰ ਸਾਗਵਾਨ ਕਹਿ ਕੇ ਲਈ ਸੀ ਵੀ ਉਹ ਤਾਂ ਕੁਝ ਹੋਰ ਹੀ ਲਾਤਾ, ਆਪਾਂ ਉਸ ਚੀਜ਼ ਦੇ ਵੀ ਦੇਣਦਾਰ ਹੁੰਦੇ। ਆਮ ਨਾ ਜਿਵੇਂ ਹੁਣ ਕੇਨ ਪਲਾਸਟਿਕ ਦੀ ਵੀ ਚੱਲੀ ਜਾਂਦੀ ਆ, ਮਤਲਬ ਜਿਵੇਂ ਆਪਾਂ ਲੋ ਕਾਸਟ ਵਾਲੇ ਪਾਸੇ ਚੱਲੀਏ, ਪਰ ਇਹ ਸਾਰੀ ਜੈਨੂਅਨ ਵੁਡਨ ਕੇਨ ਹੈਗੀ ਆ ਔਰ ਜਿਹੜਾ ਲੱਕੜ ਲੱਗੀ ਹੈ ਸਾਰੀ ਮਤਲਬ ਆ ਸਾਰੀ ਸੀਪੀ ਸਾਗਵਾਨ ਲੱਗੀ ਹੈ।
ਜੀ
ਉੱਪਰ ਹੀ ਫੋਟੋਆਂ ਲਾਉਣੇ ਆ ਨਾ, ਇਹ ਮਤਲਬ ਇਹ ਉਹ ਫੋਟੋ ਨਹੀਂ ਲੱਗਦੀ ਕਿ ਜਿਹਨੂੰ ਵੇਖ ਕੇ ਬਣਿਆ, ਇਹ ਸਗੋਂ ਜਿਹੜਾ ਬਣਿਆ ਡਿਜ਼ਾਈਨ ਉਸੇ ਦੀ ਅਸੀਂ ਫੋਟੋ ਕਰਦੇ ਹਾਂ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੀ ਉਹ ਸਭ ਤੋਂ ਵੱਡੀ ਫੈਕਟਰੀ ਲੈ ਕੇ ਆਏ ਆ ਜਿਹੜੀ ਗਲੋਬਲੀ ਪੂਰੀ ਦੁਨੀਆ ਤੱਕ ਆਪਣਾ ਫਰਨੀਚਰ ਪਹੁੰਚਾਉਂਦੀ ਹੈ। ਪੰਜਾਬ ਦੇ ਵਿੱਚ ਤਾਂ ਇਹਨਾਂ ਦਾ ਨਾਮ ਹੈਗੀ ਹੈਗਾ, ਹੁਣ ਪੂਰੀ ਦੁਨੀਆ ਦੇ ਵਿੱਚ ਬਾਈ ਹੋਰੀ ਧੱਕ ਪਾਈ ਜਾਂਦੇ ਨੇ। ਜੇ ਗੱਲ ਕਰੀਏ ਵੀ ਕੋਈ ਵੀ ਤੁਸੀਂ ਫਰਨੀਚਰ ਦੀ ਆਈਟਮ ਖਰੀਦਣੀ ਹੈਗੀ ਤੇ ਉਹ ਤੁਹਾਡੇ ਕਿਸੇ ਵੀ ਦੇਸ਼ ਦੇ ਵਿੱਚ ਤੁਸੀਂ ਮੰਗਾਉਣੀ ਆ, ਉੱਥੇ ਭੇਜ ਦਿੰਦੇ ਨੇ। ਜਿਵੇਂ ਇੱਥੇ ਸਫਾਈ ਨਾਲ ਬਣਦੀ ਚੀਜ਼ ਉਵੇਂ ਉੱਥੇ ਪਹੁੰਚਦੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਬਿਲਕੁਲ। ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਸਭ ਤੋਂ ਪਹਿਲਾਂ ਆਪਣੀ ਫਰਮ ਦਾ ਨਾਮ, ਲੋਕੇਸ਼ਨ ਦੱਸ ਦਈਏ ਜੀ।
ਵੀਰੇ ਆਪਣੀ ਫਰਮ ਦਾ ਨਾਮ ਖੁਸ਼ਦਿਲ ਫਰਨੀਚਰ ਹੈ ਤੇ ਮੰਡੀ ਅਰਨੀ ਵਾਲਾ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਬਣਿਆ ਹੋਇਆ ਜੀ।
ਜੀ ਠੀਕ ਹੈ ਜੀ। ਬਾਈ ਵੱਡੇ ਵੱਡੇ ਫਿਰ ਕੰਟੇਨਰ ਫਿਰ ਕਿਹੜੀ ਕੰਟਰੀ ਚੱਲੇ, ਪਹਿਲਾਂ ਤਾਂ ਇਹਦੇ ਬਾਰੇ ਦੱਸ ਦਈਏ ਜੀ।
ਅੱਜ ਵਾਲਾ ਤਾਂ ਵੀਰੇ ਕੰਟੇਨਰ ਜਾ ਰਿਹਾ ਚਾਲੀ ਫੁੱਟ, ਦੋ ਦੋਸਤਾਂ ਨੇ ਰਲ ਕੇ ਮੰਗਵਾਇਆ ਤੇ ਇਹ ਆਸਟ੍ਰੇਲੀਆ ਮੈਲਬੌਰਨ ਜਾ ਰਿਹਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਜੀ
ਤੇ ਸਰ ਜੇ ਗੱਲ ਕਰੀਏ, ਬਹੁਤ ਸਾਰੇ ਨਾ ਕਲਾਇੰਟ ਨੂੰ ਸਭ ਤੋਂ ਵੱਡੀ ਚੀਜ਼ ਇਹ ਹੁੰਦੀ ਹੈਗੀ ਜਦੋਂ ਆਪਾਂ ਕੋਈ ਵੀ ਚੀਜ਼ ਖਰੀਦਣੀ ਹੈ ਵੀ ਚੱਲ ਇੰਡੀਆ 'ਚ ਤਾਂ ਬੈਠੇ ਹਾਂ ਬਈ ਕੋਠੀ 'ਚ ਦੇਖ ਲਾਂਗੇ ਕਿਹੋ ਜਿਹਾ ਮਟੀਰੀਅਲ ਆਇਆ।
ਜੀ ਬਿਲਕੁਲ ਬਿਲਕੁਲ ਬਿਲਕੁਲ
ਜਿਵੇਂ ਬਈ ਇੱਥੇ ਮੈਂ ਤੁਹਾਡੀ ਫੈਕਟਰੀ, ਤੁਹਾਡੇ ਸ਼ੋਰੂਮ ਦੇ ਵਿੱਚ ਦੇਖਿਆ, ਐਜ it ਉੱਥੇ ਪਹੁੰਚ ਜਾਂਦਾ ਬਈ, ਕੋਈ ਦਿੱਕਤ ਤਾਂ ਨਹੀਂ ਆਉਂਦੀ ਮਤਲਬ?
ਹੂੰ ਬਿਲਕੁਲ ਵੀਰੇ। ਹੁਣ ਮੋਸਟਲੀ ਕੀ ਹੈ ਨਾ, ਹੁਣ ਜਿਵੇਂ ਸਾਡਾ ਜ਼ਿਆਦਾ ਕਸਟਮਾਈਜ਼ ਦਾ ਕੰਮ ਹੈ ਹਨਾ, ਵੀ ਪ੍ਰੀਮੀਅਮ ਦੇ ਵਿੱਚ ਟਾਹਲੀ ਜਾਂ ਸਾਗਵਾਨ ਦੀ ਲੱਕੜ ਦੇ ਵਿੱਚ, ਤਾਂ ਇੱਕ ਤਾਂ ਹੈਵੀ ਹੁੰਦਾ, ਫਿਰ ਸੈਕਿੰਡ ਹੁੰਦਾ ਕਿ ਇਹਦੀ ਜਿਹੜੀ ਪੈਕਿੰਗ ਹੈ, ਪੈਕਿੰਗ ਦਾ ਵੀ ਖਾਸ ਧਿਆਨ ਰੱਖਦੇ ਆ ਵੀ ਇਹਦੇ ਨਾ ਮਤਲਬ ਜਿਵੇਂ ਫਾਈਵ ਲੇਅਰ ਪੈਕਿੰਗ ਕਰਦੇ ਆ ਵੀ ਇਹਦੇ 'ਚ ਨਿਟਲੋਨ ਵੀ ਯੂਜ਼ ਕਰਦੇ ਆ, ਬਬਲ ਪੈਕਿੰਗ ਆ ਗਿਆ, ਗੱਤਾ ਆ ਗਿਆ, ਠੀਕ ਹੈ, ਉਸ ਤੋਂ ਬਾਅਦ ਲੈਮੀਨੇਸ਼ਨ ਦੇ ਕੋਟ ਆ ਗਏ, ਤਾਂ ਮਤਲਬ ਕੰਪਲੀਟ ਇਹਨੂੰ ਚੰਗੀ ਤਰ੍ਹਾਂ ਪੈਕ ਕਰਦੇ ਆ ਵੀ ਕਿਤੇ ਕੋਈ ਰਸਤੇ ਦੇ ਵਿੱਚ ਇੱਧਰ ਉੱਧਰ ਹਿਲਦਾ ਜਾਂ ਉਹਦੇ ਲਾਉਂਦੇ ਕਰਦੇ ਕਿਸੇ ਵੀ ਤਰ੍ਹਾਂ ਦਾ ਵੀ ਕੋਈ ਡੈਮੇਜ ਨਾ ਹੋਵੇ।
ਠੀਕ ਹੈ ਜੀ। ਜੀ। ਠੀਕ ਹੈ ਜੀ,
ਤੇ ਜਿੰਨਾ ਵਧੀਆ ਮਟੀਰੀਅਲ ਆਪਾਂ ਮਤਲਬ ਇਹਨੂੰ ਸੁਪੀਰੀਅਰ ਬਣਾਈਦਾ ਤੇ ਉਨੀ ਹੀ ਆਪਾਂ ਤੇ ਮਿਹਨਤ ਕਰੀਦੀ ਹੈ ਵੀ ਅਗਲੇ ਦੇ ਸੇਫਲੀ ਪਹੁੰਚੇ ਵੀ, ਵੀ ਇਹ ਨਹੀਂ ਗਾ ਵੀ ਇੱਥੋਂ ਮਾੜਾ ਜਿਹਾ ਲਪੇਟ ਕੇ ਤੇ ਲਾਤਾ ਤੇ ਉਹ ਕੰਮ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਫਿਰ ਬਈ ਗੱਲ ਆ ਜਾਂਦੀ ਹੈ ਹੁਣ ਪੈਕਿੰਗ ਦੀ ਤਾਂ ਹੋਈਗੀ, ਵਿੱਚ ਮਟੀਰੀਅਲ ਦੀ ਕੁਆਲਿਟੀ ਕਿਹੋ ਜਿਹੀ ਰਹਿੰਦੀ ਆਪਣੀ?
ਜੀ
ਮਤਲਬ ਜੇ ਕੋਈ ਵੀ ਚੀਜ਼ ਮੰਗਵਾਉਂਦਾ ਬੰਦਾ ਸੋਫੇ, ਤਾਂ ਜਿਵੇਂ ਪੰਜਾਬ ਦੇ ਵਿੱਚ ਭੇਜਦਾ ਉਸ ਤਰੀਕੇ ਨਾਲ ਹੀ ਕੁਆਲਿਟੀ ਰਹਿੰਦੀ ਹੈ?
ਜੀ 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 ਬਿਲਕੁਲ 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 ਵੀਰੇ। ਕਸਟਮਰ ਰੱਬ ਦੀ ਕਿਰਪਾ ਨਾਲ ਆਪਣੇ ਸਾਰੇ ਰੈਫਰੈਂਸ ਵਾਲੇ ਨੇ ਵੀ ਜਿਵੇਂ ਆਪਣੇ ਨਾਲ ਜਿਹੜੇ ਪੱਕੇ ਜੁੜੇ ਹੋਏ ਆ ਜਾਂ ਜਿਨ੍ਹਾਂ ਦਾ ਆਪਾਂ ਐਕਸਪੋਰਟ ਕਰਦੇ ਆ ਉਹ ਅੱਗੇ ਰੈਫਰੈਂਸ ਦਿੰਦੇ ਨੇ, ਕਿਉਂਕਿ ਕੁਆਲਿਟੀ ਦੀ ਨਾ ਕੁਆਲਿਟੀ ਦੀ ਗੱਲ ਉਦੋਂ ਕੰਪਰੋਮਾਈਜ਼ ਵਾਲਾ ਕੰਮ ਆ ਜਾਂਦਾ ਜਦੋਂ ਆਪਾਂ ਦੇਖਦੇ ਨਾ ਕਿਸੇ ਸ਼ੋਰੂਮ 'ਚ ਵੀ ਯਾਰ ਰੈਡੀਮੇਡ ਪਿਆ ਹੋਇਆ ਤੇ ਕਸਟਮਰ ਨੂੰ ਡਿਜ਼ਾਈਨ ਪਸੰਦ ਆ ਗਿਆ, ਯਾਰ ਕਸਟਮਰ ਕਹਿੰਦਾ ਮੈਨੂੰ ਇਹੀ ਭੇਜ ਦਿਓ, ਉਹ ਪਤਾ ਨਹੀਂ ਲੱਗਦਾ ਵੀ ਯਾਰ ਵਿੱਚ ਉਹਦੇ ਕੁਆਲਿਟੀ 'ਚ ਕੀ ਲੱਗਿਆ ਹੋਇਆ।
ਜੀ। ਠੀਕ ਹੈ ਜੀ,
ਜਦੋਂ ਪਾਲਿਸ਼ ਹੋ ਜਾਂਦੀ ਨਾ ਫਿਰ ਪਤਾ ਨਹੀਂ ਲੱਗਦਾ ਵੀ ਲੱਕੜ 'ਚ ਕੀ ਲੱਗਿਆ ਹੋਇਆ। ਤਾਂ ਹੁਣ ਜਿਵੇਂ ਇੱਥੇ ਆਪਣੀ ਫੈਕਟਰੀ ਤੁਹਾਨੂੰ ਦਿਖਾਵਾਂਗੇ ਵੀ ਲੱਕੜ ਜਿਵੇਂ ਆਪਾਂ ਤਿਆਰ ਕਰਦੇ ਹਾਂ, ਪਹਿਲਾਂ ਉਹਦੀ ਕਟਿੰਗ ਹੁੰਦੀ ਹੈ, ਫਿਰ ਉਹਦੀ ਕਾਰਵਿੰਗ ਹੁੰਦੀ ਆ।
ਠੀਕ ਹੈ ਜੀ। ਜੀ
ਕੱਚੀ ਲੱਕੜ ਗਾਹਕ ਨੂੰ ਫੋਟੋਆਂ ਭੇਜੀ ਦੀਆਂ, ਕਸਟਮਰ ਨੇ ਕਹਤਾ ਮੈਂ ਕੋਈ ਬੈੱਡ ਬਣਾਉਣਾ ਹੈ ਹਨਾ, ਜਾਂ ਕਿ ਕੰਸੋਲ ਬਣਾਉਣਾ, ਉਹਨੂੰ ਆਪਾਂ ਸਾਰਾ ਕੱਚੀ ਲੱਕੜ ਦਾ ਮਤਲਬ ਉਹਨੂੰ ਆਪਾਂ ਉਹ ਦਿਖਾਈਦਾ ਵੀ ਆਹ ਦੇਖੋ ਜੀ ਤੁਹਾਡਾ ਹੁਣ ਕੱਚਾ ਮਾਲ ਤਿਆਰ ਹੋ ਗਿਆ, ਉਸ ਤੋਂ ਬਾਅਦ ਇਹ 'ਤੇ ਮਤਲਬ ਪਾਲਿਸ਼ ਦਾ ਕੰਮ ਹੋਣਾ ਤੇ ਜਾਂ ਉਸ ਤੋਂ ਬਾਅਦ ਫੈਬਰਿਕ ਦਾ ਕੰਮ ਹੋਣਾ ਜਾਂ ਪੈਕਿੰਗ ਦਾ ਕੰਮ ਹੋਣਾ।
ਜੀ ਜੀ ਠੀਕ ਹੈ ਬਾਈ ਜੀ। ਜੀ,
ਤਿੰਨ ਚਾਰ ਸਟੈਪ ਹੁੰਦੇ, ਉਸੇ ਸਟੈਪ ਦੇ ਵਿੱਚ ਕਸਟਮਰ ਨੂੰ ਨਾ ਨਾਲ ਨਾਲ ਅਪਡੇਟ ਮਿਲਦੀ ਰਹਿੰਦੀ ਹੈ ਤੇ ਫਿਰ ਉਹਨੂੰ ਭਰੋਸਾ ਰਹਿੰਦਾ ਵੀ ਹਾਂ ਜਿਹੜੀ ਲੱਕੜ ਦੀ ਜਾਂ ਜਿਹੜਾ ਵੀ ਡਿਜ਼ਾਈਨ ਮੈਂ ਪਸੰਦ ਕੀਤਾ ਉਹ ਸੇਮ ਟੂ ਸੇਮ ਉਸੇ ਕੁਆਲਿਟੀ ਦਾ ਉਸੇ ਡਿਜ਼ਾਈਨ ਦਾ ਬਣਦਾ ਪਿਆ ਜਾਂ ਨਹੀਂ ਬਣਦਾ ਪਿਆ।
ਠੀਕ ਹੈ ਜੀ। ਜੀ, ਠੀਕ ਹੈ ਜੀ।
ਜੀ
ਤੇ ਬਾਈ ਇੱਕ ਚੀਜ਼ ਬਹੁਤ ਵਧੀਆ ਲੱਗੀ, ਇਹਨਾਂ ਦੇ ਉੱਪਰ ਸਾਰਿਆਂ ਦੇ ਫੋਟੋ ਲੱਗੀ ਹੋਈ ਵੀ ਇਹਦੇ ਵਿੱਚ ਕਿਹੜੀ ਆਈਟਮ ਹੈ, ਵੀ ਕਿਹੋ ਜਿਹੀ ਅਸੀਂ ਬਣਾਈ ਹੈ, ਜਮਾ ਉਵੇਂ ਨਿਕਲੂ ਵਿੱਚ ਜਾ ਕੇ, ਹਨਾ
ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਵੀਰੇ ਬਿਲਕੁਲ। ਇਹ ਜਿਹੜੀਆਂ ਉੱਪਰ ਅਸੀਂ ਫੋਟੋਆਂ ਲਾਉਣੇ ਆ ਨਾ, ਇਹ ਮਤਲਬ ਇਹ ਉਹ ਫੋਟੋ ਨਹੀਂ ਲੱਗਦੀ ਕਿ ਜਿਹਨੂੰ ਵੇਖ ਕੇ ਬਣਿਆ, ਇਹ ਸਗੋਂ ਜਿਹੜਾ ਬਣਿਆ ਡਿਜ਼ਾਈਨ ਉਸੇ ਦੀ ਅਸੀਂ ਫੋਟੋ ਕਰਦੇ ਹਾਂ, ਉਹੀ ਉੱਤੇ ਲਾਉਣੇ ਆ ਵੀ ਕਸਟਮਰ ਨੂੰ ਉੱਥੇ ਵੀ ਅਨਪੈਕਿੰਗ ਕਰਨ ਲੱਗੇ ਪਤਾ ਲੱਗ ਜਾਏ ਕਿ ਮਤਲਬ ਮੇਰੇ ਕਿਹੜੀ ਕਿਹੜੀ ਪੈਕਿੰਗ ਦੇ ਵਿੱਚ ਕਿਹੜਾ ਸਮਾਨ ਹੈ।
ਜੀ? ਸੇਮ ਡਿਜ਼ਾਈਨ ਦੀ ਜੀ। ਇੱਕ ਬਾਈ ਹੋਰ ਚੀਜ਼ ਤੁਹਾਡੀ ਬਹੁਤ ਮੈਨੂੰ ਖੂਬਸੂਰਤ ਲੱਗੀ, ਜਿਵੇਂ ਆਪਾਂ ਇੱਥੋਂ ਮੰਨ ਲਓ ਮੰਗਵਾ ਲੈਂਦੇ, ਇੱਥੇ ਤਾਂ ਤੁਹਾਡੇ ਪੱਕੇ ਬੰਦੇ ਆ ਜਿਹੜੇ ਗੱਡੀਆਂ ਵਾਲੇ ਭੇਜ ਦਿੰਦੇ ਨੇ ਸਮਾਨ, ਤਾਰੇ ਆਉਂਦੇ ਨੇ, ਉੱਥੇ ਵੀ ਤੁਸੀਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ 'ਚ ਵੀ ਐਂ ਭੇਜ ਦਿੰਦੇ ਹੋ ਬਾਈ?
ਜੀ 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 ਬਿਲਕੁਲ ਬਿਲਕੁਲ ਵੀਰੇ, ਉੱਥੇ ਵੀ ਆਪਣੇ ਮਤਲਬ ਜਿਵੇਂ ਟਾਈ ਅਪ ਹੁੰਦੇ ਨੇ। ਹੁਣ ਮਤਲਬ ਮੰਨ ਕੇ ਚੱਲੋ ਹੁਣ ਜਿਵੇਂ ਬਾਹਰ ਵਾਲੇ ਆਪਣੇ ਪੰਜਾਬੀ ਭਰਾ ਹੁੰਦੇ ਆ, ਉਹ ਸਾਰੇ ਕੰਮਕਾਰ ਵਾਲੇ ਹੁੰਦੇ ਆ, ਤਾਂ ਕਈ ਵਾਰੀ ਨਾ ਉਹਨਾਂ ਦੇ ਦਿਮਾਗ 'ਚ ਹੁੰਦਾ ਕਿ ਯਾਰ ਪਹਿਲਾਂ ਤਾਂ ਸਾਰਿਆਂ ਨਾਲੋਂ ਵੱਡਾ ਹੋਊਗਾ ਇਹੀ ਹੁੰਦਾ ਕਿ ਯਾਰ ਇੰਡੀਆ ਤੋਂ ਫਰਨੀਚਰ ਕਿਵੇਂ ਮੰਗਾਵਾਂਗੇ ਹਨਾ।
ਠੀਕ ਹੈ ਜੀ। ਜੀ, ਕਿਵੇਂ ਮੰਗਾਵਾਂਗੇ ਜੀ?
ਤੇ ਫਿਰ ਉਹਨਾਂ ਨੂੰ ਇਹ ਹੁੰਦਾ ਵੀ ਜੇ ਆ ਗਿਆ ਤੇ ਬਈ ਉਸ ਤੋਂ ਬਾਅਦ ਪਤਾ ਨਹੀਂ ਕੀ ਡਾਕੂਮੈਂਟੇਸ਼ਨ ਕਰਨੀ ਪਏਗੀ, ਕਿਵੇਂ ਘਰੇ ਆਏਗਾ, ਕਿੱਥੋਂ ਟਰੱਕ ਬੁੱਕ ਕਰਾਂਗੇ ਹਨਾ। ਉਹ ਉਹ ਕੀ ਹੁੰਦਾ ਵੀ ਕਸਟਮਰ ਨੂੰ ਆਪਾਂ ਜਿਵੇਂ ਸਾਰਿਆਂ ਨਾਲੋਂ ਪਹਿਲਾਂ ਆਪਾਂ ਮਤਲਬ ਦੋ ਸਟੈਪ 'ਚ ਪ੍ਰੋਸੈਸ ਚੱਲਦਾ।
ਜੀ ਜੀ
ਪਹਿਲੇ 'ਚ ਹੁੰਦਾ ਕਿ ਆਪਣੇ ਸਟੋਰ ਤੋਂ ਲੈ ਕੇ ਉਹਨਾਂ ਦੇ ਪੋਰਟ 'ਤੇ ਭੇਜਣਾ। ਹੁਣ ਜਿਵੇਂ ਇਹਨਾਂ ਦਾ ਕੰਟੇਨਰ ਚੱਲਿਆ, ਇਹ ਮੈਲਬਰਨ ਪੋਰਟ ਤੱਕ ਜਾਏਗਾ ਪਹਿਲਾਂ, ਪਹਿਲਾ ਪ੍ਰੋਸੈਸ ਇਹ ਆ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਉਹ ਕੀ ਹੁੰਦਾ, ਜਿਹੜੀ ਸੈਕਿੰਡ ਕੰਪਨੀ ਹੈਗੀ ਆ ਜਿਹੜੀ ਆਪਣੇ ਜਿਹਨਾਂ ਨਾਲ ਟਾਈ ਅਪ ਹੁੰਦਾ ਨਾ, ਉਹ ਕੀ ਕਰਦੇ ਨੇ ਫਿਰ ਉੱਥੋਂ ਉਹਦੀ ਸਾਰੀ ਮਤਲਬ ਕਸਟਮ ਕਲੀਅਰੈਂਸ ਹੋ ਗਿਆ, ਜੀ ਐਸ ਟੀ ਹੋ ਗਿਆ, ਪੋਰਟ ਹੈਂਡਲਿੰਗ ਚਾਰਜਸ ਹੋ ਗਏ ਤੇ ਟਰੱਕਿੰਗ ਦਾ ਜਿੰਨਾ ਵੀ ਹੁੰਦਾ ਉਹ ਸਾਰਾ ਉਹ ਹੈਂਡਲ ਕਰਦੇ ਨੇ। ਤੇ ਕਸਟਮਰ ਨੂੰ ਕੁਛ ਨਹੀਂ ਕਰਨਾ, ਉਹਨੇ ਬਸ ਸਿਰਫ ਪੇ ਕਰਨਾ ਤੇ ਜਿੱਦਣ ਕੰਟੇਨਰ ਪਹੁੰਚਣਾ ਉਦਣ ਬਸ ਉਹਨੇ ਇੱਕ ਦਿਨ ਦੀ ਛੁੱਟੀ ਲੈਣੀ ਹੈ ਤੇ ਬਸ ਬੰਦਿਆਂ ਨੇ ਜਾਣਾ ਉੱਥੇ ਲਾ ਕੇ ਉਹਨਾਂ ਦੇ ਘਰੇ ਲਵਾ ਆਉਣਾ। ਮਤਲਬ ਸਾਰਾ ਕੰਪਲੀਟ ਪ੍ਰੋਸੈਸ ਹੁੰਦਾ ਵੀ ਹੈਡੇਕ ਦਾ ਕੋਈ ਕੰਮ ਨਹੀਂ ਉੱਥੇ।
ਠੀਕ ਹੈ ਜੀ। ਜੀ ਬਾਈ ਜੀ। ਜੀ, ਇਹ ਤਾਂ ਗੱਲ ਹੋ ਗਈ ਬਾਈ ਐਕਸਪੋਰਟ ਕਰਨ ਦੀ, ਵੀ ਆਪਾਂ ਨੂੰ ਕਸਟਮਰ ਨੂੰ ਕੋਈ ਟੈਨਸ਼ਨ ਨਹੀਂ, ਇੱਕ ਵਾਰ ਉਹਨੇ ਆਰਡਰ ਮਾਰਨਾ। ਹੁਣ ਬਾਈ ਜੇ ਗੱਲ ਕਰੀਏ ਰਾ ਮਟੀਰੀਅਲ ਦਿਖਾ ਦਈਏ ਵੀ ਹਜੇ ਰਾ ਪ੍ਰੋਡਕਟ ਬਣਿਆ ਹੋਇਆ, ਗੱਦੀਆਂ ਵਗੈਰਾ ਲੱਗਣੀਆਂ, ਹਜੇ ਪਾਲਿਸ਼ ਦਾ ਕੰਮ ਇਹ ਤੇ ਹੋ ਗਿਆ।
ਜੀ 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 ਬਿਲਕੁਲ ਬਿਲਕੁਲ ਜੀ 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 ਵੀਰੇ।
ਇਹ ਬਾਈ ਕਿਹੜੀ ਕਿਹੜੀ ਲੱਕੜ ਦੇ ਵਿੱਚ ਆਪਾਂ ਕੰਮ ਕਰਦੇ ਹਾਂ?
ਕਾਰਵਿੰਗ ਸੋਫੇ ਦਾ ਵੀਰੇ ਮੋਸਟਲੀ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਬਣਾਉਣਾ ਸ਼ੁਰੂ ਕੀਤਾ ਸੀ, ਟਾਹਲੀ ਤੋਂ ਸ਼ੁਰੂ ਕੀਤਾ ਸੀਗਾ, ਅਸੀਂ ਬੇਸਿਕ ਡਿਜ਼ਾਈਨ ਬਣਾਏ ਸੀਗੇ ਸਾਰਿਆਂ ਨਾਲੋਂ ਪਹਿਲਾਂ।
ਠੀਕ ਹੈ ਜੀ। ਜੀ
ਉਸ ਤੋਂ ਬਾਅਦ ਕੀ ਆ ਫਿਰ ਹੁਣ ਜਿਵੇਂ ਹੈਵੀ ਕਾਰਵਿੰਗ ਆ ਗਿਆ, ਡੈਪਥ ਆ ਗਈ ਇਹਦੇ ਵਿੱਚ ਹਨਾ, ਜਾਂ ਗ੍ਰੇਨਸ ਦੀ ਗੱਲ ਆ ਗਈ, ਤੇ ਫਿਰ ਇਹਨੂੰ ਕੀ ਆ ਮਤਲਬ ਫਿਨਿਸ਼ਿੰਗ ਦੇ ਚੱਕਰ 'ਚ ਇਹਨੂੰ ਸਾਰਾ ਮਤਲਬ ਹੁਣ ਸਾਗਵਾਨ 'ਚ ਹੀ ਆਪਾਂ ਬਣਾ ਰਹੇ ਹਾਂ ਜਿੰਨੇ ਵੀ ਆ।
ਜੀ ਠੀਕ ਹੈ ਜੀ। ਹੁਣ ਸਾਰਾ
ਤੇ ਸਾਰ ਹਾਂ ਜਿੰਨਾ ਵੀ ਇਹ ਵੀ ਜਿਵੇਂ ਹੁਣ ਰੈਡੀ ਹੋਣਾ, ਇਹ ਐਲ ਏ ਜਾਣਾ ਹੈਗਾ ਯੂ ਐਸ ਏ ਦੇ ਵਿੱਚ, ਤੇ ਇਹ ਉਹਨਾਂ ਦਾ ਰੈਡੀ ਹੋਇਆ, ਇਹਨਾਂ ਦਾ ਹੋਰ ਵੀ ਫਰਨੀਚਰ ਰੈਡੀ ਹੋ ਰਿਹਾ, ਤੁਹਾਨੂੰ ਮੈਂ ਦਿਖਾਉਣਾ।
ਜੀ ਜੀ
ਕੁਛ ਰੈਡੀ ਹੋ ਗਿਆ, ਕੁਛ ਹੋਰ ਪੋਲਿਸ਼ ਸੈਕਸ਼ਨ ਦੇ ਵਿੱਚ ਚੱਲਦਾ ਪਿਆ, ਤੇ ਕੁਛ ਇਹਨਾਂ ਦੇ ਜਿਵੇਂ ਆਹ ਚੇਅਰ ਪਈਆਂ ਨੇ, ਇਹ ਵੀ ਉਹਨਾਂ ਦੀਆਂ ਹੀ ਨੇ।
ਠੀਕ ਹੈ ਜੀ। ਮੰਨ ਜੇ ਜੀ
ਇਸ ਤੋਂ ਬਾਅਦ ਇਹਨਾਂ ਦੇ ਫੈਬਰਿਕ ਵਗੈਰਾ ਦਾ ਕੰਮ ਹੁੰਦਾ।
ਮਤਲਬ ਜਿਹੜਾ ਮੇਨ ਬਈ ਉਧਰੋਂ ਰੈਡੀ ਹੁੰਦਾ ਆਪਣੀ ਦੂਜੀ ਫੈਕਟਰੀ ਦੇ ਵਿੱਚ, ਉੱਥੋਂ ਰੈਡੀ ਹੋ ਕੇ ਇੱਥੇ ਆ ਜਾਂਦਾ, ਇੱਥੇ ਪਾਲਿਸ਼ ਦਾ ਕੰਮ ਹੋ ਕੇ ਗੱਦੀ ਦਾ ਕੰਮ, ਉਧਰ ਗੱਦੇ ਲੱਗਦੇ ਨੇ ਤੇ ਕੰਪਲੀਟ ਕਰਕੇ ਇੱਥੋਂ
ਜੀ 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 ਇੱਥੇ ਪਾਲਿਸ਼ ਦਾ ਹੁੰਦਾ। ਹਾਂਜੀ ਹਾਂਜੀ, ਇੱਥੇ ਹੀ ਪੈਕਿੰਗ ਹੋ ਗਏ, ਇੱਥੇ ਕੰਟੇਨਰ ਦੇ ਨਾਲ ਸਾਰਾ ਲੋਡ ਕਰੀਦਾ ਤੇ ਨਾਲ ਦੀ ਨਾਲ ਲਾਈਵ ਅਪਡੇਟ ਕਸਟਮਰ ਨੂੰ ਮਿਲਦੀ ਰਹਿੰਦੀ ਹੈ ਵੀ ਮੇਰੇ ਮੇਰਾ ਕੀ ਪ੍ਰੋਸੈਸ ਚੱਲਦਾ ਪਿਆ, ਕੀ ਮੇਰਾ ਫੈਬਰਿਕ ਲੱਗ ਰਿਹਾ, ਕੀ ਫੋਮ ਲੱਗ ਰਹੀ ਆ, ਉਹ ਸਾਰਾ ਨਾਲ ਦੀ ਨਾਲ ਹੀ ਚੱਲੀ ਜਾਂਦਾ ਹੁੰਦਾ।
ਇੱਥੇ ਕੰਟੇਨਰ ਭਰਿਆ ਜਾਂਦਾ ਜੀ। ਠੀਕ ਹੈ ਜੀ। ਠੀਕ
ਜਿਵੇਂ ਇੱਥੇ ਸਾਰਾ ਫੈਬਰਿਕ ਸੈਕਸ਼ਨ ਆ ਗਿਆ ਸਾਡਾ, ਹਨਾ, ਇੱਥੇ ਜਿੰਨਾ ਵੀ ਕਾਰਵਿੰਗ ਦੀ ਭਰਾਈ ਹੋਣੀ ਆ ਉਹ ਸਾਰਾ ਇੱਥੇ ਹੀ ਚੱਲਦਾ ਸਾਰਾ ਕੰਮ।
ਠੀਕ ਹੈ ਜੀ, ਕੱਪੜਾ ਲੱਗਣਾ ਤੇ ਜੀ। ਠੀਕ ਹੈ ਜੀ। ਤੇ ਬਾਈ ਜੇ ਗੱਲ ਕਰੀਏ ਕਿੰਨਾ ਸਮਾਂ ਪਹਿਲਾਂ ਆਰਡਰ ਦੇਣਾ ਪੈਂਦਾ, ਕਿਉਂਕਿ ਇਹ ਤਾਂ ਟਾਈਮ ਬਹੁਤ ਲੱਗ ਜਾਂਦਾ ਸਾਗਵਾਨ ਤੇ, ਕਿਉਂਕਿ ਜਿਹੜਾ ਕੁਆਲਿਟੀ ਤੋਂ ਬਿਨਾਂ ਕੰਮ ਕਰਨਾ ਉਹ ਤਾਂ ਜਲਦੀ ਹੋ ਜਾਂਦਾ ਹੋਊਗਾ, ਪਰ ਇੰਨੀ ਕੁਆਲਿਟੀ ਵਾਲਾ ਤਾਂ ਟਾਈਮ ਲੱਗਦਾ ਹੁਣ।
ਬਿਲਕੁਲ ਵੀਰੇ, ਬਿਲਕੁਲ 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 ਵੀਰੇ, ਬਿਲਕੁਲ।
ਜੀ
ਆਮ ਜਿਵੇਂ ਹੁੰਦਾ ਕਿ ਮਤਲਬ ਜੇ ਆਪਾਂ ਨਾਰਮਲ ਦਾ ਮੰਨ ਕੇ ਚੱਲੀਏ ਨਾ, ਕੋਈ ਰੈਡੀਮੇਡ ਫਰਨੀਚਰ ਦਾ, ਫਿਰ ਤਾਂ ਮਤਲਬ ਕਸਟਮਰ ਨੇ ਫੋਟੋ ਵੇਖੀ, ਉਹਨੂੰ ਪਸੰਦ ਕੀਤਾ, ਬਣਿਆ ਬਣਾਇਆ ਉਵੇਂ ਹੀ ਪੈਕ ਕਰਵਾਇਆ ਤੇ ਕੰਟੇਨਰ ਭਰ ਗਿਆ, ਉਹਦਾ ਭਾਵੇਂ ਦਸ ਦਸਾਂ ਦਿਨਾਂ 'ਚ ਕੰਟੇਨਰ ਭਰ ਲਓ।
ਜੀ ਜੀ
ਬਟ ਜੇ ਆਪਾਂ ਕੋਈ ਰੀਹ ਨਾਲ ਕੰਮ ਕਰਾਉਣਾ, ਸਾਗਵਾਨ 'ਚ ਕਰਾਉਣਾ ਜਾਂ ਟਾਹਲੀ 'ਚ ਕਰਾਉਣਾ, ਤਾਂ ਉਹਦੇ ਲਈ ਫਿਰ ਕਸਟਮਰ ਨੂੰ ਅਸੀਂ ਕਹਿੰਦੇ ਹੁੰਦੇ ਵੀ ਘੱਟੋ ਘੱਟ ਢਾਈ ਮਹੀਨੇ ਤੋਂ ਲੈ ਕੇ ਤਿੰਨ ਮਹੀਨੇ ਦਾ ਐਡਵਾਂਸ ਆਰਡਰ ਕਰੋ, ਤਾਂ ਜੋ ਮਤਲਬ ਲੱਕੜ ਦੀ ਸੀਜ਼ਨਿੰਗ ਤੋਂ ਲੈ ਕੇ ਕਟਿੰਗ ਤੋਂ ਲੈ ਕੇ ਫਿਟਿੰਗ, ਫਿਟਿੰਗ ਤੋਂ ਬਾਅਦ ਪੋਲਿਸ਼ਿੰਗ ਦਾ, ਠੀਕ ਹੈ ਨਾ, ਕਾਰਵਿੰਗ ਦਾ, ਪੋਲਿਸ਼ਿੰਗ ਦਾ, ਉਸ ਤੋਂ ਬਾਅਦ ਫੈਬਰਿਕ ਦਾ, ਪੈਕਿੰਗ ਦਾ, ਸਾਰਾ ਮਤਲਬ ਜਿਹੜਾ ਪ੍ਰੋਸੈਸ ਹੈਗਾ ਇਹ ਮਤਲਬ ਢਾਈ ਤੋਂ ਤਿੰਨ ਮਹੀਨੇ ਦਾ ਲੱਗ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਲਓ ਵੀ ਦੋਸਤੋ
ਜਿਵੇਂ ਆ ਵੀ ਸਾਰਾ ਕੰਸੋਲ ਵਗੈਰਾ ਚੱਲ ਰਹੇ ਨੇ, ਤਾਂ ਮਤਲਬ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਕੀ ਹੈਗਾ ਵੀ ਇਹਦੀ ਜਿਹੜੀ ਕਾਰਵਿੰਗ ਹੋਈ ਆ ਉਹ ਸਾਰੀ ਫਿਨਿਸ਼ਿੰਗ ਦਾ, ਕਾਰਵਿੰਗ ਵਾਲੇ ਕਾਰੀਗਰ ਨੇ ਪਹਿਲਾਂ ਇਹਦੀ ਰਗੜਾਈ ਕਰਕੇ ਸਾਰੀ ਆਪਦੀ ਕਾਰੀਗਰੀ ਨੂੰ ਸਮੂਥ ਕਰਨਾ, ਉਸ ਤੋਂ ਬਾਅਦ ਫਿਰ ਇਹ ਪੇਂਟਰਾਂ ਦਾ ਕੰਮ ਆ ਜਾਂਦਾ, ਫਿਰ ਇੱਥੇ ਰਗੜਾਈ ਦਾ ਸਾਰਾ ਕੰਮ ਚੱਲਦਾ।
ਜੀ, ਬਿਲਕੁਲ ਜੀ, ਠੀਕ ਹੈ ਜੀ। ਆਹ ਬੜੀ ਸੋਹਣੀ ਚੀਜ਼ ਬਣੀ ਜਾਂਦੀ ਹੈ ਬਾਈ।
ਹਾਂਜੀ ਵੀਰੇ, ਇਹ ਵੀ ਬਾਹਰ ਹੀ ਭੇਜਣਾ, ਇਹ ਆਪਾਂ ਸੈਂਟਰ ਟੇਬਲ ਬਣਾਇਆ, ਇਹਦੇ ਉੱਪਰ ਸਾਰਾ ਸ਼ੀਸ਼ਾ ਆ ਜਾਣਾ ਜੀ।
ਠੀਕ ਹੈ ਜੀ। ਅੱਛਾ ਜੀ, ਇਹ ਬਈ ਲੱਕੜਾਂ ਦੀ ਜੋੜ ਜੋੜ ਬਣਦੀ ਹੈ ਫਿਰ?
ਜੀ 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 ਹਾਂ, ਇਹ ਸਾਰੇ ਗੁਲਾਈ ਹੈ, ਸਾਰਾ ਲੱਕੜ ਜੋੜ ਕੇ ਤੇ ਫਿਰ ਇਹਦੀ ਸਾਰੀ ਖਰਾਦ ਕੀਤੀ ਹੋਈ ਆ। ਇਹ ਸਾਰਾ ਸਿੰਗਲ ਪੀਸ ਜਿਵੇਂ ਨਾ ਵੀ ਸਾਰਾ ਜੋੜ ਕੇ ਫਿਰ ਥੱਲੇ ਉਹ ਆ ਜਾਂਦਾ, ਉਹਦੇ ਉੱਪਰ ਸ਼ੀਸ਼ਾ ਫਿੱਟ ਹੋ ਜਾਏਗਾ ਜੀ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਤੇ ਲਓ ਵੀ ਦੋਸਤੋ, ਸਭ ਤੋਂ ਵੱਡੀ ਗੱਲ ਹੁੰਦੀ ਹੈ ਆਪਾਂ ਕੋਈ ਵੀ ਪ੍ਰੋਡਕਟ ਖਰੀਦਦੇ ਹਾਂ, ਕੁਆਲਿਟੀ ਬਹੁਤ ਜ਼ਰੂਰੀ ਆ, ਕਿਉਂਕਿ ਕਈ ਵਾਰ ਆਪਾਂ ਘੱਟ ਖਰਚੇ ਦੇ ਚੱਕਰ ਦੇ ਵਿੱਚ ਪ੍ਰੋਡਕਟ ਖਰੀਦ ਲੈਂਦੇ ਆ ਤੇ ਲੌਂਗ ਟਰਮ ਦੇ ਵਿੱਚ ਪਛਤਾਉਣਾ ਪੈਂਦਾ ਗਾ। ਪਰ ਖੁਸ਼ਦਿਲ ਫਰਨੀਚਰ ਦੇ ਇਹੋ ਜਿਹੀ ਤੁਹਾਨੂੰ ਕੋਈ ਚੀਜ਼ ਨਹੀਂ ਮਿਲੂਗੀ ਜਿਹਦੀ ਤੁਹਾਨੂੰ ਕੁਆਲਿਟੀ ਨਾ ਦੇਖਣ ਨੂੰ ਮਿਲੇ। ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਪਾਲਿਸ਼, ਪ੍ਰੋਪਰ ਕਾਰਵਿੰਗ ਦਾ ਕੰਮ, ਪ੍ਰੋਪਰ ਲੱਕੜ ਦਾ ਕੰਮ, ਸਾਰਾ ਤੁਸੀਂ ਦੇਖ ਸਕਦੇ ਹੋ। ਇੱਕ ਇੱਕ ਚੀਜ਼ ਬਹੁਤ ਸੋਹਣੇ ਤਰੀਕੇ ਨਾਲ ਬਾਈ ਹੋਰੀ ਬਣਾ ਕੇ ਤੁਹਾਡੇ ਘਰ ਦਾ ਸ਼ਾਨ ਬਣਾ ਦਿੰਦੇ ਨੇ। ਤੇ ਸਰ ਜੇ ਗੱਲ ਕਰੀਏ ਪੰਜਾਬ ਦੇ ਵਿੱਚ ਤਾਂ ਆਪਣਾ ਆਲਰੇਡੀ ਚੱਲ ਹੀ ਰਿਹਾ ਹੈਗਾ ਸਾਰੇ ਜੀ।
ਬਿਲਕੁਲ ਬਿਲਕੁਲ ਵੀਰੇ ਜੀ। ਤੇ ਤੇ ਪੰਜਾਬ ਦੇ ਵਿੱਚ ਹੀ ਮਤਲਬ ਜਿਵੇਂ ਸਾਰਾ ਆਪਾਂ ਜੇ ਆਪਾਂ ਕਹੀਏ ਵੀ ਸਟਾਰਟਿੰਗ ਹੀ ਪੰਜਾਬ ਤੋਂ ਹੋਈ ਆ, ਵੀ ਮਤਲਬ ਜਿੰਨੇ ਵਧੀਆ ਮਤਲਬ ਪ੍ਰੀਮੀਅਮ ਵਰਕ ਨੂੰ ਪਸੰਦ ਕਰਨ ਵਾਲੇ ਕਸਟਮਰ ਸੀਗੇ ਜਾਂ ਸਾਗਵਾਨ ਜਿਨ੍ਹਾਂ ਨੂੰ ਪਤਾ।
ਹੋਰ ਐਨ ਆਰ I? ਹਾਂਜੀ ਬਾਈ, ਬਿਲਕੁਲ ਜੀ
ਹੁਣ ਮਤਲਬ ਕੀ ਹੁੰਦਾ ਨਾ, ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਕਿ ਯਾਰ ਸਾਗਵਾਨ ਲਈ ਆ, ਸਾਰੇ ਕਹਿ ਦਿੰਦੇ ਵੀ ਸੀਪੀ ਲੱਗੀ ਆ, ਐਮਪੀ ਟੀਕ ਲੱਗੀ ਆ, ਠੀਕ ਹੈ ਨਾ, ਮਤਲਬ ਉਹ ਨਾ ਉਹਦੇ 'ਚ ਕੋਈ ਰੇਸ਼ਾ ਹੁੰਦਾ, ਲੱਗੀਆਂ ਸਾਰੀਆਂ ਮਿਕਸ ਜਿਹਾ ਹੀ ਹੁੰਦਾ।
ਜੀ, ਠੀਕ ਹੈ ਜੀ,
ਜਾਂ ਕਈ ਵਾਰੀ ਹੁਣ ਆਪਾਂ ਕਹੀਏ ਕਿ ਸਾਗਵਾਨ ਦੀ ਜਗ੍ਹਾ ਤੇ ਕਈ ਡੇਕ ਹੀ ਲਾਈ ਜਾਂਦੇ ਨੇ, ਨਿੰਮ ਲਾਈ ਜਾਂਦੇ ਨੇ, ਕਿਉਂਕਿ ਡੇਕ ਦਾ ਰੇਸ਼ਾ ਤੇ
ਬਿਲਕੁਲ ਜੀ। ਉਹਦਾ ਬਈ ਫੜ ਕਿਵੇਂ ਸਕਦੇ ਹੋ, ਪਤਾ ਕਿਵੇਂ ਕਰ ਸਕਦੇ?
ਇਹ ਤਾਂ ਫਿਰ ਕਾਰੀਗਰ ਹੋਵੇ ਤੇ ਉਹ ਚੈੱਕ ਕਰ ਸਕਦਾ। ਆਮ ਹੁਣ ਮਤਲਬ ਕੀ ਹੁੰਦਾ ਨਾ ਵੀ ਆਪਣੇ ਆਮ ਕੀ ਹੁੰਦੇ ਨੇ ਵੀ ਆਪਾਂ ਕਹਿੰਦੇ ਵੀ ਕਾਰਵਿੰਗ ਸੋਫਾ ਲੈਣਾ ਤਾਂ ਸਾਰੇ ਚਲੇ ਜਾਂਦੇ ਨੇ ਜਿੱਥੋਂ ਦੇ ਮਸ਼ਹੂਰ ਹੁੰਦੇ ਨੇ, ਸਾਰੇ ਉਧਰਲੇ ਪਾਸੇ ਜਾਂਦੇ ਆ, ਤੇ ਉਹ ਆਮ ਬੰਦੇ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਇੱਕ ਤਾਂ ਕੀ ਹੁੰਦਾ ਨਾ, ਜਿਹੜੀ ਚੀਜ਼ ਪਾਲਿਸ਼ ਹੋ ਗਈ ਉਹਦੇ 'ਚ ਪਤਾ ਹੀ ਨਹੀਂ ਵੀਰੇ ਕਿਹੜੀ ਲੱਕੜ ਲੱਗੀ ਹੋਈ ਹੈ ਕਿਹੜੀ ਨਹੀਂ ਲੱਗੀ ਹੋਈ।
ਠੀਕ ਹੈ ਜੀ,
ਕਾਰੀਗਰ ਹੋਵੇ ਤਾਂ ਚਲੋ ਪਤਾ ਕਰ ਸਕਦਾ, ਅਦਰਵਾਈਜ਼ ਬੜਿਆਂ ਨਾਲ ਇਦਾਂ ਹੁੰਦਾ।
ਬਿਲਕੁਲ ਜੀ
ਪਰ ਇੰਨਾ ਹੁੰਦਾ ਕਿ ਸਾਡੀ ਗਰੰਟੀ ਇਹ ਹੁੰਦੀ ਆ ਵੀ ਮਤਲਬ ਜੇ ਕਿ ਮੈਂ ਕੋਈ ਚੀਜ਼ ਦੇਤੀ, ਜਿਵੇਂ ਹੁਣ ਮੈਂ ਕੰਸੋਲ ਬਣਾਇਆ ਹਨਾ, ਸਾਰੀ ਇਹ 'ਚ ਡੀਪ ਕਾਰਵਿੰਗ ਹੈ, ਤੁਸੀਂ ਆ ਦੇਖੋਗੇ ਇੱਕ ਇੱਕ ਰੇਸ਼ਾ ਨਾ ਪ੍ਰੋਪਰ ਇਹਦਾ ਦਿਸੇਗਾ, ਮਤਲਬ ਸੀਪੀਟੀ ਦਾ ਐਮਪੀਟੀ ਦਾ ਸਾਰਾ ਇੱਕ ਇੱਕ ਰੇਸ਼ਾ ਐ ਕਾਲੇ ਕਾਲਾ ਹੁੰਦਾ, ਪਿਓਰ ਦਿਸਦਾ।
ਜੀ ਬਾਈ, ਠੀਕ ਹੈ ਜੀ।
ਤੇ
ਮਤਲਬ ਆਪਣੀ ਗਾਰੰਟੀ ਰਹੂਗੀ ਵੀ ਜਿਹੜੀ ਚੀਜ਼ ਕਹਿ ਕੇ ਦੇਤੀ ਉਹੀ ਹੋਊਗੀ ਮਤਲਬ।
ਬਿਲਕੁਲ ਬਿਲਕੁਲ, ਗਾਹਕ ਨੂੰ ਅਸੀਂ ਇਹ ਵੀ ਕਹੀਦਾ, ਵੈਸੇ ਤਾਂ ਸਾਡੀ ਜਿੰਨਾ ਵੀ ਫਰਨੀਚਰ ਵੇਚਦੇ ਆ ਦਸ ਸਾਲ ਦੀ ਕੰਪਲੀਟ ਗਾਰੰਟੀ ਕਸਟਮਰ ਨੂੰ ਦਿੰਦੇ ਆ ਵੀ ਦਸ ਸਾਲ ਤੱਕ ਸਾਡੇ ਫਰਨੀਚਰ ਨੂੰ ਕੁਝ ਹੁੰਦਾ ਹੈ, ਘੁਣ ਲੱਗਦਾ, ਕੋਈ ਦਿੱਕਤ ਆਉਂਦੀ ਤਾਂ ਉਹ ਮਤਲਬ ਸਾਡਾ ਹੈ, ਠੀਕ ਹੈ ਨਾ।
ਠੀਕ ਹੈ ਜੀ।
ਫਿਰ ਸੈਕਿੰਡ ਇਹ ਆ ਜਾਂਦਾ ਕਿ ਬਾਈ ਚਾਂਸ ਕਸਟਮਰ ਨੂੰ ਆਪਾਂ ਇਹ ਕਹਿੰਦੇ ਵੀ ਘਰੇ ਲਿਜਾ ਕੇ ਵੀ ਤੁਸੀਂ ਸਾਲ ਬਾਅਦ ਵੀ ਕਿਸੇ ਮਿਸਤਰੀ ਨੂੰ ਚੈੱਕ ਕਰਾ ਲਿਆ ਜੇ, ਵੀ ਸਾਡੀ ਕਈ ਗੱਲ 'ਚ ਫਰਕ ਆ ਜਾਵੇ ਹਨਾ, ਵੀ ਉਹ ਕਹਿ ਦੇਵੇ ਯਾਰ ਸਾਗਵਾਨ ਕਹਿ ਕੇ ਲਈ ਸੀ ਵੀ ਉਹ ਤਾਂ ਕੁਝ ਹੋਰ ਹੀ ਲਾਤਾ, ਆਪਾਂ ਉਸ ਚੀਜ਼ ਦੇ ਵੀ ਦੇਣਦਾਰ ਹੁੰਦੇ ਆ।
ਠੀਕ ਹੈ ਜੀ।
ਹਾਂ
ਹਾਂਜੀ ਬਾਈ, ਸਭ ਤੋਂ ਵੱਡੀ ਗੱਲ ਇਹੀ ਹੁੰਦੀ ਆ ਵੀ ਇਨ ਹਾਊਸ ਜਿਹੜਾ ਆਪਣਾ ਪ੍ਰੋਡਕਟ ਬਣਦਾ, ਇਹ ਅਲੱਗ ਫੈਕਟਰੀ ਹੈ ਕਿ ਇੱਥੇ ਸਾਰਾ ਤਿਆਰ ਹੁੰਦਾ ਆਪਣਾ ਜੀ।
ਹਾਂਜੀ, ਮੈਨੂਫੈਕਚਰਿੰਗ ਵੀਰੇ ਸਾਰੀ ਇੱਥੇ ਹੀ ਹੈ, ਚਾਹੇ ਉਹ ਮਤਲਬ ਟਾਹਲੀ ਦਾ ਕੰਮ ਹੈ, ਚਾਹੇ ਸਾਗਵਾਨ ਦਾ, ਚਾਹੇ ਪਲਾਈਵੁੱਡ ਦਾ, ਸਾਰੀ ਮੈਨੂਫੈਕਚਰਿੰਗ ਸਾਰੀ ਇੱਥੇ ਹੀ ਹੁੰਦੀ ਹੈ।
ਠੀਕ ਹੈ ਜੀ।
ਅਲੱਗ-ਅਲੱਗ ਯੂਨਿਟ ਬਣੀਆਂ ਨੇ, ਜਿਵੇਂ ਇੱਥੇ ਸਾਗਵਾਨ ਦਾ ਤੇ ਉਹਨਾਂ ਦੇ ਬਕਸੇ ਰੈਡੀ ਹੁੰਦੇ ਆ, ਤੇ ਪਰਲੀ ਸਾਈਡ ਹੈਗੀ ਉੱਥੇ ਸਨਮਾਈਕੇ ਦਾ ਕੰਮ ਵੀ ਚੱਲਦਾ।
ਠੀਕ ਹੈ ਜੀ। ਆਹ ਕੇਨ ਵਾਲਾ ਵੀ ਬਾਈ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਆ ਨਾ ਜੀ।
ਬਹੁਤ ਬਹੁਤ ਟ੍ਰੈਂਡ ਚੱਲ ਰਿਹਾ ਵੀਰੇ ਇਹਨਾਂ ਦਾ ਵੀ।
ਜੀ
ਤੇ ਇਹ ਸਾਰੀ ਆਮ ਨਾ ਜਿਵੇਂ ਹੁਣ ਕੇਨ ਪਲਾਸਟਿਕ ਦੀ ਵੀ ਚੱਲੀ ਜਾਂਦੀ ਆ, ਮਤਲਬ ਜਿਵੇਂ ਆਪਾਂ ਲੋ ਕਾਸਟ ਵਾਲੇ ਪਾਸੇ ਚੱਲੀਏ, ਪਰ ਇਹ ਸਾਰੀ ਜੈਨੂਅਨ ਵੁਡਨ ਕੇਨ ਹੈਗੀ ਆ, ਔਰ ਜਿਹੜਾ ਲੱਕੜ ਲੱਗੀ ਆ ਸਾਰੀ ਮਤਲਬ ਆ ਸਾਰੀ ਸੀਪੀ ਸਾਗਵਾਨ ਲੱਗੀ ਹੋਈ ਆ ਜਿੰਨੀ ਵੀ ਆ।
ਜੀ ਠੀਕ ਹੈ ਜੀ। ਤੇ ਲਓ ਵੀ ਦੋਸਤੋ, ਪੂਰੀ ਵੱਡੀ ਫੈਕਟਰੀ ਹੈ ਬਾਈ ਉਹਨਾਂ ਦੀ, ਮੈਨੂਫੈਕਚਰਿੰਗ ਯੂਨਿਟ ਹੈ ਜਿਹੜੀ, ਇਹਦੇ ਵਿੱਚ ਵੀ ਤੁਸੀਂ ਦੇਖੋਗੇ ਕਾਰਵਿੰਗ ਵਾਲੇ ਹਰ ਤਰ੍ਹਾਂ ਦੇ ਤੁਹਾਨੂੰ ਫਰਨੀਚਰ ਜਿਹੜਾ, ਜਿਵੇਂ ਪਾਲਿਸ਼ ਵਾਲਾ ਪਾਸਾ ਆਪਾਂ ਦਿਖਾਵਾਂਗੇ ਅੱਗੇ, ਪਰ ਇੱਕ ਇੱਕ ਆਈਟਮ ਇੱਥੋਂ ਤਿਆਰ ਹੁੰਦੀ ਆ ਤੇ ਹਰ ਇੱਕ ਚੀਜ਼ ਦਾ ਅਲੱਗ ਸੈਕਸ਼ਨ ਬਣਿਆ ਹੋਇਆ ਜੀ।
ਜੀ ਵੀਰੇ।
ਤੇ ਬਾਈ ਜੇ ਗੱਲ ਕਰੀਏ ਜਿਹੜੀ ਲੱਕੜ ਆਪਾਂ ਯੂਜ਼ ਕਰਦੇ ਹਾਂ, ਫਿਰ ਇਹ ਸਾਰੀ ਸੁੱਕੀ ਹੁੰਦੀ ਹੈ, ਮਤਲਬ ਜਿਵੇਂ ਵੀ ਲੌਂਗ ਟਰਮ।
ਹਾਂ, ਮਤਲਬ ਜਿਵੇਂ ਟਾਹਲੀ ਹੁੰਦੀ ਵੀਰੇ, ਟਾਹਲੀ ਤਾਂ ਮੋਸਟਲੀ ਆਪਾਂ ਸੁੱਕੀ ਲੱਕੜ ਲੈਂਦੇ ਆ, ਤੇ ਜਿਵੇਂ ਸਾਗਵਾਨ ਹੋ ਗਿਆ ਉਹ ਵੀ ਆਪਾਂ ਮਤਲਬ ਸਾਰੀ ਕੰਪਲੀਟਲੀ ਸੁੱਕੀ ਹੋਵੇ ਫਿਰ ਹੀ ਆਪਾਂ ਯੂਜ਼ ਕਰਦੇ ਆ।
ਠੀਕ ਹੈ ਜੀ।
ਜੇ ਕੋਈ ਨਹੀਂ ਹੁੰਦੀ ਤਾਂ ਫਿਰ ਦੇਖੋ ਪ੍ਰੋਡਕਸ਼ਨ ਦੇ ਚੱਕਰ 'ਚ ਮਤਲਬ ਹੁਣ ਆਪਾਂ ਸਾਰੀ ਸੀਜ਼ਨਿੰਗ ਵੀ ਕਰਵਾਉਣੇ ਆ, ਵੀ ਮਤਲਬ ਇਹ ਨਾ ਹੋਵੇ ਕਿ ਉਹ ਕਾਹਲੀ ਦੇ ਵਿੱਚ ਇਹ ਨਹੀਂ ਹੁੰਦਾ ਵੀ ਗਿੱਲੀ ਲੱਕੜ ਅਸੀਂ ਕਿਤੇ ਲਾ ਦਈਏ, ਉਹ ਨਹੀਂ।
ਬਿਲਕੁਲ ਜੀ। ਮਤਲਬ ਕੱਲ੍ਹ ਨੂੰ ਕਲਾਇੰਟ ਨੂੰ ਕੋਈ ਦਿੱਕਤ ਨਹੀਂ ਆਉਂਦੀ ਜੀ।
ਹਾਂ, ਮਤਲਬ ਉਸ ਚੀਜ਼ ਦੀ ਗਰੰਟੀ ਆ ਵੀ ਜੇ ਕੱਲ ਨੂੰ ਕੋਈ ਲੱਕੜ ਨੂੰ ਕੋਈ ਘੁਣ ਲੱਗਦਾ ਜਾਂ ਕੋਈ ਦਿੱਕਤ ਆਉਂਦੀ ਨਾ।
ਠੀਕ ਹੈ ਜੀ। ਇਹ ਬਾਈ ਕੀ ਹੈ ਵੀ ਬਣ ਰਿਹਾ ਇੰਨੀ ਚੀਜ਼?
ਹਾਂ, ਇਹ ਵੀਰੇ ਸਾਰਾ ਮਤਲਬ ਬੈੱਡ ਦੀ ਢੋਹ ਬਣ ਰਹੀ ਹੈ।
ਅੱਛਾ ਜੀ।
ਹਾਂ, ਹੁਣ ਕਿਵੇਂ ਨਾ ਆਮ ਮਤਲਬ ਜਬੜੇ ਵਾਲਾ ਬੋਰਡ ਵੀ ਲੱਗੀ ਜਾਂਦਾ, ਗੱਟੀ ਵਾਲਾ ਬੋਰਡ ਲੱਗੀ ਜਾਂਦਾ, ਪਰ ਆਪਣਾ ਕੀ ਹੈ ਵੀ ਆਪਾਂ ਪੂਰੀ ਫੈਕਟਰੀ ਦੇ ਵਿੱਚ ਕਿਤੇ ਵੀ ਆਪਾਂ ਬੋਰਡ ਯੂਜ਼ ਨਹੀਂ ਕਰਦੇ, ਸਾਰੀ ਮਤਲਬ ਵਾਟਰਪ੍ਰੂਫ ਔਰ ਸਾਰੀ ਪਲਾਈ ਯੂਜ਼ ਕਰਦੇ ਆ, ਵੀ ਇਹਦੀ ਮਤਲਬ ਸਟਰੈਂਥ ਬਹੁਤ ਹੁੰਦੀ ਹੈ ਵੀ ਇਹ ਲੌਂਗ ਟਾਈਮ 'ਚ ਇਹਨੂੰ ਕੋਈ ਦਿੱਕਤ ਨਹੀਂ ਪੈਂਦੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਕਸਟਮਰ ਇੱਥੇ ਫੈਕਟਰੀ ਜਾ ਕੇ ਆਪਦੀ ਇੱਕ ਇੱਕ ਚੀਜ਼ ਤਸੱਲੀ ਕਰ ਸਕਦਾ, ਚਾਹੇ ਉਹਦੀ ਬਣਦੀ ਵੀ ਹੈ, ਚਾਹੇ ਅਸੀਂ ਸਟੋਰ 'ਚ ਰੱਖਣ ਵਾਸਤੇ ਬਣਾਉਣੇ ਪਏ ਆ। ਇਦਾਂ ਨਹੀਂ ਹੁੰਦਾ ਕਿ ਜੇ ਅਸੀਂ ਸਟੋਰ 'ਚ ਰੱਖਣ ਵਾਸਤੇ ਬਣਾਉਣੇ ਆ ਉਹ ਮਤਲਬ ਉਹਦਾ ਦਾ ਕੋਈ ਸਿਸਟਮ ਨਹੀਂ ਹੈਗਾ, ਮਤਲਬ ਚਾਹੇ।
ਠੀਕ ਹੈ ਜੀ। ਮਤਲਬ ਆ ਕੇ ਜਿਵੇਂ ਹੁਣ ਆਹ ਸੋਫਾ ਬਣ ਰਿਹਾ ਬਾਈ ਜੀ, ਆਪਾਂ ਚੈੱਕ ਕਰ ਸਕਦੇ ਕਿਹੜਾ ਫੈਬਰਿਕ ਲੱਗਿਆ, ਕਿਹੜੀ ਗੱਦੀ ਲੱਗੀ ਆ, ਕਿਹੜੀ ਲੱਕੜ ਲੱਗੀ ਆ।
ਹਾਂ ਜੀ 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 ਬਿਲਕੁਲ ਵੀਰੇ, ਬਿਲਕੁਲ ਹਰੇਕ ਚੀਜ਼ ਦੀ ਫੁੱਲ ਟਰਾਂਸਪੇਰੈਂਸੀ ਹੈਗੀ ਆ। ਕਸਟਮਰ ਚਾਹੇ ਇੱਥੇ ਆਵੇ ਚਾਹੇ ਨਾ ਆਵੇ, ਜੇ ਨਹੀਂ ਆਉਂਦਾ ਤੇ ਉਹਨੂੰ ਹਰੇਕ ਚੀਜ਼ ਚੈੱਕ ਕਰਵਾ ਦਈਦੀ ਆ ਆਨਲਾਈਨ, ਤੇ ਜੇ ਆਉਂਦਾ ਤੇ ਆ ਗਿਆ ਉਹਦੀ ਜਿਵੇਂ ਮਰਜ਼ੀ ਤਸੱਲੀ ਕਰ ਲਓ, ਜਿਹੜੀ ਚੀਜ਼ ਸਿਲੈਕਟ ਕੀਤੀ ਹੁੰਦੀ ਉਹ ਵੀ ਹੀ ਚੀਜ਼ ਲੱਗਦੀ ਆ ਜੀ।
ਠੀਕ ਹੈ ਜੀ। ਠੀਕ ਹੈ ਬਾਈ। ਤੇ ਲਓ ਵੀ ਦੋਸਤੋ, ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹੋ ਤੇ ਚਾਹੁੰਦੇ ਹੋ ਵੀ ਇੱਕ ਬੈਸਟ ਕੁਆਲਿਟੀ ਦਾ ਤੁਹਾਨੂੰ ਫਰਨੀਚਰ ਚਾਹੀਦਾ, ਪ੍ਰੀਮੀਅਮ ਕੁਆਲਿਟੀ, ਲਗਜ਼ਰੀਅਸ ਫੀਲ, ਤਾਂ ਇੱਕ ਵਾਰ ਖੁਸ਼ਦਿਲ ਫਰਨੀਚਰ ਵਾਲਿਆਂ ਨੂੰ ਯਾਦ ਕਰ ਲਿਓ, ਜਿਹੜਾ ਕਿ ਫਾਜ਼ਿਲਕਾ ਦੇ ਨੇੜੇ ਅਰਨੀ ਵਾਲੇ ਪਿੰਡ ਦੇ ਵਿੱਚ ਬਾਈ ਹੋਰਾਂ ਦੀ ਬਹੁਤ ਵੱਡੀ ਫੈਕਟਰੀ ਆ। ਤੇ ਆਪਾਂ ਨੂੰ ਤਿੰਨ ਸਾਲ ਵਾਂਗੂ ਹੋ ਗਏ ਬਾਈ ਹੋਰਾਂ ਦੀ ਵੀਡੀਓ ਕਰਦਿਆਂ ਨੂੰ, ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ। ਇੱਕ ਹੁੰਦਾ ਨਾ ਆਪਾਂ ਕੋਈ ਵੀ ਤੁਸੀਂ ਪ੍ਰਮੋਸ਼ਨ ਦੇਖਦੇ ਹੋ, ਇੱਕ ਸਸਤੇ ਦੇ ਚੱਕਰ ਦੇ ਵਿੱਚ ਆਪਾਂ ਚੀਜ਼ ਤਾਂ ਲੈ ਲੈਂਦੇ ਆ, ਪਰ ਲੌਂਗ ਟਰਮ ਦੇ ਵਿੱਚ ਆਪਾਂ ਨੂੰ ਪਛਤਾਉਣਾ ਪੈਂਦਾ ਗਾ। ਤਾਂ ਉਹ ਸਾਰੀਆਂ ਚੀਜ਼ਾਂ ਦਾ ਹੱਲ ਖੁਸ਼ਦਿਲ ਫਰਨੀਚਰ ਹੈ। ਜਦੋਂ ਵੀ ਤੁਸੀਂ ਫਰਨੀਚਰ ਖਰੀਦਣਾ, ਕੋਈ ਵੀ ਆਈਟਮ ਖਰੀਦਣੀ ਹੈ, ਇੱਕ ਵਾਰ ਵੀਰ ਹੋਰਾਂ ਨਾਲ ਸੰਪਰਕ ਜ਼ਰੂਰ ਕਰਿਓ। ਤੁਹਾਨੂੰ ਬਿਲਕੁਲ ਸਹੀ ਰੇਟਾਂ ਤੇ ਚੰਗੀ ਚੀਜ਼, ਸਭ ਤੋਂ ਵੱਡੀ ਗੱਲ ਹੁੰਦੀ ਕੁਆਲਿਟੀ ਤੁਹਾਨੂੰ ਬੈਸਟ ਮਿਲਣੀ ਹੈ। ਤੇ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹੋ, ਤੁਹਾਨੂੰ ਲੱਗਦਾ ਵੀ ਇੱਥੇ ਪੰਜਾਬ ਵਾਲਾ ਫਰਨੀਚਰ ਕਿਵੇਂ ਪਹੁੰਚੂਗਾ, ਤਾਂ ਉਹ ਬਾਈ ਹੋਰੀ ਪਹੁੰਚਾ ਦਿੰਦਾ। ਤੁਹਾਡੀ ਕੋਈ ਸਿਰਦਰਦੀ ਨਹੀਂ। ਤੁਸੀਂ ਜਦੋਂ ਪੇਮੈਂਟ ਕਰਤੀ, ਔਨ ਆਰਡਰ ਤੋਂ ਲੈ ਕੇ ਡਿਲੀਵਰੀ ਤੱਕ ਸਾਰੀ ਜ਼ਿੰਮੇਵਾਰੀ ਬਾਈ ਹੋਰੀ ਲੈ ਲੈਂਦੇ ਨੇ। ਅੱਗੇ ਤੁਹਾਡੇ ਤੇ ਆ ਵੀ ਤੁਸੀਂ ਦੋ ਜਣਿਆਂ ਨੇ ਇਕੱਠਿਆਂ ਨੇ ਮੰਗਾਉਣਾ, ਇੱਕ ਜਣੇ ਨੇ ਮੰਗਾਉਣਾ, ਕਿਸੇ ਵੀ ਤਰੀਕੇ ਨਾਲ ਤੁਸੀਂ ਫਰਨੀਚਰ ਮੰਗਾਉਣਾ ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਦੋਸਤੋ।